MeraSheharMeriKhabar ਦੇ ਇਸ ਬੁਲੇਟਿਨ 'ਚ ਮੈਂ ਵਿਵੇਕ ਕੁਮਾਰ Hamdard TV ਦੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ। ਸਭ ਤੋਂ ਪਹਿਲਾਂ Hamdard TV ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਮੁਕਤਸਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਉਹਨਾਂ ਨੇ ਸਾਬਕਾ ਡੀਜੀਪੀ ਚਟੋਪਾਧਿਆਏ ਵੱਲੋਂ ਮਜੀਠੀਆ ਤੇ ਦਿੱਤੇ ਗਏ ਬਿਆਨ ਤੇ ਵੱਡੀ ਗੱਲ ਆਖ ਦਿੱਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਸਾਬਕਾ ਡੀਜੀਪੀ ਚਟੋਪਾਧਿਆਏ ਵੱਲੋਂ ਮਜੀਠੀਆ ਬਾਰੇ ਦਿੱਤੇ ਗਏ ਬਿਆਨ ਤੇ ਬੋਲਦਿਆਂ ਆਖਿਆ ਕਿ ਜੇਕਰ ਸਾਬਕਾ ਡੀਜੀਪੀ ਦੇ ਮੁਤਾਬਕ ਮਜੀਠੀਆ ਦੇ ਨਸ਼ਾ ਤਸਕਰਾਂ ਨਾਲ ਸੰਬੰਧ ਦੀ ਗੱਲ ਸੱਚ ਹੈ ਤਾਂ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਕੋਈ ਜ਼ਿੰਮੇਵਾਰ ਲੀਡਰ ਇਸ ਤਰ੍ਹਾਂ ਦੀਆਂ ਕਾਰਵਾਈਆਂ 'ਚ ਲਿਪਤ ਰਿਹਾ ਹੋਵੇ ਅਤੇ ਪੰਜਾਬ ਦੀ ਜਨਤਾ ਨੇ ਅਜਿਹੇ ਲੋਕਾਂ ਤੇ ਭਰੋਸਾ ਕੀਤਾ ਹੋਵੇ। ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਬਿਆਨ ਦਿੱਤਾ ਸੀ ਕਿ ਨਸ਼ਾ ਤਸਕਰੀ ਦੇ ਮਾਮਲੇ 'ਚ ਬਿਕਰਮ ਮਜੀਠੀਆ ਦੀ 100% ਸ਼ਮੂਲੀਅਤ ਹੈ।
ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ, ਕਿ ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ।
ਪੰਜਾਬ ਪੁਲਿਸ ਨੇ ਭ੍ਰਿਸ਼ਟਾਚਾਰ ਦੇ ਇੱਕ ਮਾਮਲੇ 'ਚ ਗ੍ਰਿਫਤਾਰ ਸਾਬਕਾ ਮੰਤਰੀ ਅਤੇ ਮਾਨਸਾ ਤੋਂ ਵਿਧਾਇਕ ਡਾਕਟਰ ਵਿਜੇ ਸਿੰਗਲਾ ਅਤੇ ਉਹਨਾਂ ਦੇ OSD Pradeep Kumar ਨੂੰ ਕਲੀਨ ਚਿੱਟ ਦੇ ਦਿੱਤੀ ਹੈ, ਜਿਸ ਨੂੰ ਲੈ ਕੇ ਵਿਜੇ ਸਿੰਗਲਾ ਦੇ ਸਮਰਥਕਾਂ 'ਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਮੋਹਾਲੀ ਪੁਲਿਸ ਜਲਦੀ ਅਦਾਲਤ 'ਚ ਕਲੋਜ਼ਰ ਰਿਪੋਰਟ ਪੇਸ਼ ਕਰੇਗੀ। ਪੁਲਿਸ ਜਾਂਚ 'ਚ ਮੁਲਜ਼ਮਾਂ ਵਿਰੁੱਧ ਕਾਰਵਾਈ ਕਰਨ ਲਈ ਕੋਈ ਠੋਸ ਸਬੂਤ ਨਹੀਂ ਮਿਲੇ। ਪੁਲਿਸ ਸੂਤਰਾਂ ਅਨੁਸਾਰ ਸ਼ਿਕਾਇਤਕਰਤਾ ਰਜਿੰਦਰ ਸਿੰਘ ਨੇ ਵੀ ਅਦਾਲਤ 'ਚ ਦਿੱਤੇ ਆਪਣੇ ਬਿਆਨ 'ਚ ਕਲੋਜ਼ਰ ਰਿਪੋਰਟ ਨਾਲ ਸਹਿਮਤੀ ਪ੍ਰਗਟਾ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਮੋਹਾਲੀ ਅਦਾਲਤ 14 ਜੁਲਾਈ ਨੂੰ ਕਲੋਜ਼ਰ ਰਿਪੋਰਟ ਤੇ ਆਪਣਾ ਫੈਸਲਾ ਸੁਣਾਏਗੀ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਸਾਲ 2022 'ਚ ਮੋਹਾਲੀ ਦੇ ਫੇਸ 8 ਪੁਲਿਸ ਸਟੇਸ਼ਨ 'ਚ ਸਰਕਾਰੀ ਠੇਕਿਆਂ 'ਚ ਵੰਡ ਲਈ 1% ਕਮਿਸ਼ਨ ਮੰਗਣ ਦੀ ਸ਼ਿਕਾਇਤ ਤੋਂ ਬਾਅਦ ਦਰਜ ਕੀਤਾ ਗਿਆ ਸੀ। ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਹਿਲਪੁਰ ਦੇ ਪਿੰਡ ਬਾੜੀਆਂ ਬਾਬੇ ਦੇ ਬਾਗ ਕੋਲ ਪੁਲਿਸ ਵੱਲੋਂ ਦੋ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਕੁਝ ਦਿਨ ਪਹਿਲਾਂ ਇਹਨਾਂ ਬਦਮਾਸ਼ਾਂ ਨੇ ਪਿੰਡ ਭਾਮ ਵਿੱਚ ਮਨੀ ਐਕਸਚੇਂਜ ਦੀ ਦੁਕਾਨ ਤੇ ਗਨ ਪੁਆਇੰਟ ਤੇ ਪੈਸਿਆਂ ਦੀ ਲੁੱਟ ਕੀਤੀ ਸੀ। ਪੁਲਿਸ ਨੇ ਇਸ ਮਾਮਲੇ 'ਚ ਤਿੰਨ ਮੁਲਜ਼ਮ ਪਹਿਲਾਂ ਹੀ ਕਾਬੂ ਕਰ ਲਏ ਸੀ, ਪਰ ਅੱਜ ਜਦੋਂ ਬਾਕੀ ਦੇ ਦੋ ਮੁਲਜ਼ਮਾਂ ਬਾਰੇ ਪੁਲਿਸ ਨੂੰ ਪਤਾ ਚੱਲਿਆ ਤਾਂ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ। ਇਸ ਦੌਰਾਨ ਪਿੰਡ ਬਾੜੀਆਂ ਨੇੜੇ ਪੁਲਿਸ ਮੁਕਾਬਲਾ ਹੋ ਗਿਆ ਅਤੇ ਦੋਵੇਂ ਮੁਲਜ਼ਮ ਗੋਲੀ ਲੱਗਣ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਦਾਖਲ ਕਰਵਾਇਆ ਗਿਆ।
ਇਹ ਬਾੜੀਆਂ ਕਲਾਂ ਜੋ ਚੋਹ ਦਾ ਏਰੀਆ ਪੈਂਦਾ ਹੈ ਪਿੰਡ ਦਾ, ਪੀਐਸ ਚੱਬੇਵਾਲ, ਉੱਥੇ ਖੜ੍ਹੇ ਹਾਂ। ਪਿੱਛੇ ਸੀ ਇੱਕ ਵਾਰਦਾਤ ਹੋਈ ਸੀਗੀ ਇੱਥੇ, ਜੋ ਚੱਬੇਵਾਲ ਏਰੀਆ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਸ਼ਾਪ ਦੇ ਵਿੱਚੋਂ ਡਕੈਤੀ ਕੀਤੀ ਸੀਗੀ। ਉਹਦੇ ਵਿੱਚ ਅਸੀਂ ਸਾਡੀ ਟੀਮਸ ਜੋ ਐਸਪੀਡੀ ਸਾਹਿਬ ਦੇ ਤਹਿਤ ਕੰਮ ਕਰ ਰਹੀ ਸੀਗੀ, ਵਧੀਆ ਉਹਨਾਂ ਨੇ ਤਿੰਨ ਬੰਦੇ ਫੜੇ। ਉਹਨਾਂ ਤੋਂ ਫਰਦਰ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਸੀਗੇ, ਜਿਹੜੇ ਕਿ ਦਲਜੀਤ ਸਿੰਘ ਉਰਫ ਡੱਲੀ ਤੇ ਜਸਵਿੰਦਰ ਸਿੰਘ। ਪਹਿਲਾਂ ਜਿਹੜੇ ਅਸੀਂ ਤਿੰਨ ਬੰਦੇ ਫੜੇ ਸੀਗੇ, ਉਹ ਹਰਦੀਪ, ਹਰਪ੍ਰੀਤ ਤੇ ਜਸਵਿੰਦਰ ਸੀਗੇ। ਉਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਦੋ ਬੰਦੇ ਫੀਚਰ ਹੋਏ ਸੀਗੇ, ਜੋ ਕਿ ਉਸ ਮੌਕਾ ਵਾਰਦਾਤ ਤੇ ਮੌਜੂਦ ਸੀਗੇ, ਇਹਨਾਂ ਨੇ ਅੰਜਾਮ ਦਿੱਤਾ ਸੀ। ਤੇ ਸਾਨੂੰ ਇਨਫੋਰਮੇਸ਼ਨ ਸੀਗੀ, ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਜਿਹੜੇ ਅਕਿਊਜ਼ਡ ਹੈਗੇ, ਇਹ ਇਸ ਏਰੀਆ ਦੇ ਵਿੱਚ ਮਿਲ ਸਕਦੇ ਆ। ਤੇ ਸਾਡੀ ਵੱਖ-ਵੱਖ ਟੀਮ ਨਾਕਾਬੰਦੀ ਕੀਤੀ ਹੋਈ ਸੀਗੀ, ਪੈਟਰੋਲਿੰਗ ਪਾਰਟੀਆਂ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ SHO Chabbewal and incharge CIA, ਉਹਨਾਂ ਦੀ ਟੀਮਸ ਦੇ ਨਾਲ ਇਹਨਾਂ ਦਾ ਸਾਹਮਣਾ ਹੋਇਆ। ਇਹਨਾਂ ਨੇ ਜਦੋਂ ਉਹਨਾਂ ਨੂੰ ਪਛਾਣ ਲਿਆ, ਰੋਕਣ ਦੀ ਉਹਨਾਂ ਨੂੰ ਕਿਹਾ ਗਿਆ, ਬਟ ਉਹਨਾਂ ਨੇ ਰੁਕਿਆ ਨਹੀਂ, ਬਟ ਉਹਨਾਂ ਕੋਲ ਹਥਿਆਰ ਸੀਗਾ, ਉਹਨਾਂ ਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ। ਫਿਰ ਇਹਨਾਂ ਨੇ ਉਹਨਾਂ ਨੂੰ ਡਰਾਉਣ ਦੇ ਵਾਸਤੇ ਹਵਾਈ ਫਾਇਰ ਵੀ ਕੀਤਾ, ਕੋਸ਼ਿਸ਼ ਕੀਤਾ, ਬਟ ਉਹ ਫੇਰ ਨਹੀਂ ਮੰਨੇ। ਕਈ ਫਾਇਰ ਉਹਨਾਂ ਵੱਲੋਂ ਹੋਏ ਤੇ ਜਵਾਬੀ ਫਾਇਰਿੰਗ ਸਾਡੇ ਵੱਲੋਂ ਵੀ ਇਨ ਰਿਟੈਲੀਏਸ਼ਨ ਕੀਤੀ ਗਈ, ਜਿਹਦੇ ਵਿੱਚ 4-5 ਫਾਇਰ ਸਾਡੀ ਟੀਮ ਵੱਲੋਂ ਕੀਤੇ ਗਏ, ਜਿਹਦੇ ਵਿੱਚ ਜੋ ਦਲਜੀਤ ਸਿੰਘ ਉਰਫ ਡੱਲੀ ਹੈਗਾ, ਜੋ ਜਲੰਧਰ ਰੂਰਲ ਦਾ ਰਹਿਣ ਵਾਲਾ ਹੈ, ਉਹਦੇ ਪਾਉ ਦੇ ਵਿੱਚ ਗੋਲੀ ਲੱਗੀ ਹੈਗੀ and he has been referred to Civil Hospital Hoshiarpur for treatment, and ਦੂਜਾ ਜਿਹੜਾ ਅਕਿਊਜ਼ਡ ਹੈਗਾ ਜਸਵਿੰਦਰ ਸਿੰਘ, he has been taken into custody. ਜੋ ਇਹ ਦਲਜੀਤ ਸਿੰਘ ਉਰਫ ਡੱਲੀ ਹੈਗਾ, ਇਹਦੇ ਤੇ ਪਹਿਲਾਂ 14-15 FIR ਹੈ। ਇਹ ਕਈਆਂ ਦੇ ਵਿੱਚ ਕਨਵਿਕਟ ਵੀ ਹੈਗਾ, ਕਈ ਅੰਡਰ ਟ੍ਰਾਇਲ ਹੈ। 302 ਕੀ ਮਰਡਰ ਦੀ, ਅਟੈਂਪਟ ਟੂ ਮਰਡਰ, ਰੋਬਰੀ, ਡਕੈਤੀ, ਸਨੈਚਿੰਗ, ਪ੍ਰਿਜ਼ਨ ਐਕਟ ਦੀ FIR, NDPS, ਕਈ ਕਈ FIR ਇਹਦੇ ਤੇ ਦਰਜ ਹੈ।
ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਈ ਮਹਿਲਾ ਦੇ ਉਸ ਸਮੇਂ ਹੋਸ਼ ਫਾਖਤਾ ਹੋ ਗਏ, ਜਦ 27 ਜੂਨ ਦੀ ਸਵੇਰ ਉਸ ਦੀ ਬਾਲੜੀ ਧੀ ਨੂੰ ਕੋਈ ਅਣਪਛਾਤੀ ਮਹਿਲਾ ਅਗਵਾ ਕਰਕੇ ਲੈ ਗਈ। ਮਹਿਲਾ ਦੀ 1 ਸਾਲ ਦੀ ਧੀ ਦੇ ਅਗਵਾ ਹੋਣ ਦੀ ਖਬਰ ਮਿਲਦਿਆਂ ਹੀ ਪੁਲਿਸ ਮੁਸਤੈਦੀ ਦੇ ਨਾਲ ਜਾਂਚ ਆਰੰਭ ਕਰ ਗਈ ਅਤੇ ਕੁਝ ਹੀ ਘੰਟਿਆਂ 'ਚ ਨਾ ਸਿਰਫ ਮੁਲਜ਼ਮ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ, ਬਲਕਿ ਬਾਲੜੀ ਨੂੰ ਮਹਿਲਾ ਕੋਲ ਸਹੀ ਸਲਾਮਤ ਬਰਾਮਦ ਕਰਕੇ ਉਸ ਦੀ ਮਾਂ ਕੋਲ ਸੌਂਪ ਦਿੱਤਾ ਗਿਆ। ਹੁਣ ਪੁਲਿਸ ਨੇ ਫੜੀ ਗਈ ਮਹਿਲਾ ਕੋਲੋਂ ਬੱਚੀ ਅਗਵਾ ਕਰਨ ਦੇ ਪਿੱਛੇ ਦੇ ਮਕਸਦ ਅਤੇ ਮਹਿਲਾ ਦੇ ਹੋਰ ਗੈਂਗ ਮੈਂਬਰਾਂ ਦੀ ਜਾਣਕਾਰੀ ਹਾਸਲ ਕਰਨ ਵਿੱਚ ਜੁਟੀ ਹੋਈ ਹੈ, ਜਦਕਿ ਪੁਲਿਸ ਦੀ ਇਸ ਕਾਰਵਾਈ ਦੀ ਲੋਕ ਸ਼ਲਾਘਾ ਕਰ ਰਹੇ ਨੇ।
ਅੱਜ ਥਾਣਾ ਕੋਤਵਾਲੀ ਦੀ ਚੌਂਕੀ ਗਲਿਆਰਾ ਵਿਖੇ ਸਵੇਰੇ 10 ਵਜੇ ਇੱਕ ਕੇਸ ਰਿਪੋਰਟ ਹੋਇਆ ਸੀਗਾ ਕਿ ਇੱਕ ਲੇਡੀ ਸੁਸ਼ਮਾ ਦੇਵੀ, ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ, ਤੇ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ 3-4 ਦਿਨ ਤੋਂ ਗੁਰੂ ਰਾਮਦਾਸ ਸਰਾਂ ਵਿੱਚ ਠਹਿਰੀ ਹੋਈ ਸੀ। ਅੱਜ ਸਵੇਰੇ 10 ਵਜੇ ਇੱਕ ਅਨਨੋਨ ਲੇਡੀ ਉਹਦੀ 1 ਸਾਲ ਦੀ ਬੱਚੀ ਨੂੰ ਉੱਥੋਂ ਗੁਰੂ ਰਾਮਦਾਸ ਸਰਾਂ ਦੇ ਵਿੱਚੋਂ ਅਗਵਾ ਕਰਕੇ ਤੇ ਲੈ ਗਈ, ਜਿਸ ਤੇ ਸੂਚਨਾ ਮਿਲਣ ਤੇ ਤੁਰੰਤ ਕੇਸ ਰਜਿਸਟਰ ਕੀਤਾ ਗਿਆ ਤੇ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੀਆਂ ਖਾਸ ਹਦਾਇਤਾਂ ਤੇ ਅਤੇ ਸ੍ਰੀ ਵਿਸ਼ਾਲਜੀਤ ਸਿੰਘ ADCP city 1, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ SHO ਥਾਣਾ ਕੋਤਵਾਲੀ SI Harmanveer Singh, ਚੌਂਕੀ ਇੰਚਾਰਜ SI Balbir Singh ਤੇ ਆਧਾਰ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਇਹ ਅਗਵਾ ਕੀਤੀ ਬੱਚੀ ਸੀ ਉਹਨੂੰ ਬਰਾਮਦ ਕੀਤਾ ਤੇ ਜਿਹੜੇ ਇੱਕ ਲੜਕੀ ਹੈ ਦੋਸ਼ਣ ਜਿਹੜੀ ਸੀਗੀ ਕੁਲਵੰਤ ਕੌਰ ਵਾਸੀ ਪਿੰਡ ਮਰਹਾਣਾ ਹਰੀਕੇ, ਹਾਲ ਭਵਾਨੀ ਹਰਿਆਣਾ, ਇਹ ਦੋਸ਼ਣ ਨੂੰ ਵੀ ਬੱਚੀ ਸਮੇਤ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਸਾਰਾ ਜਿਹੜਾ ਕੰਮ ਕੀਤਾ ਗਿਆ, ਇਹ ਸਾਡੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਹਦੇ 'ਚ ਬਹੁਤ ਜ਼ਿਆਦਾ, ਕਿਉਂਕਿ ਛੋਟੀ ਬੱਚੀ ਦਾ ਹੋਣ ਕਰਕੇ ਇਹ ਮਾਮਲਾ ਬਹੁਤ ਸੰਵੇਦਨਸ਼ੀਲ ਸੀਗਾ, ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਤੇ ਇਹਨੂੰ ਬਹੁਤ ਹੀ 3 ਘੰਟੇ ਦੇ ਵਿੱਚ ਟਰੇਸ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ।
ਬਠਿੰਡਾ ਦੀ ਕੇਂਦਰੀ ਜੇਲ੍ਹ 'ਚ ਬੰਦ ਇੱਕ ਹਵਾਲਾਤੀ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਹੈ, ਜਿਸ ਦੀ ਪਛਾਣ ਸੁੱਖਾ ਰਾਮ ਵਾਸੀ ਨੰਗਲ ਕਲਾਂ ਜ਼ਿਲ੍ਹਾ ਮਾਨਸਾ ਵਜੋਂ ਹੋਈ ਹੈ। ਪਰਿਵਾਰ ਨੇ ਜੇਲ੍ਹ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਨੇ ਕਿ ਉਸ ਦੀ ਮੌਤ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਹੋਈ ਹੈ। ਮ੍ਰਿਤਕ ਦੇ ਭਰਾ ਰਾਜੂ ਰਾਮ ਨੇ ਆਖਿਆ ਕਿ ਇੱਕ ਦਿਨ ਪਹਿਲਾਂ ਹੀ ਉਹਨਾਂ ਦੀ ਆਪਣੇ ਭਰਾ ਨਾਲ ਗੱਲਬਾਤ ਹੋਈ ਸੀ, ਉਦੋਂ ਸਭ ਕੁਝ ਠੀਕ ਠਾਕ ਸੀ, ਪਰ ਅੱਜ ਜਦੋਂ ਉਹਨਾਂ ਨੂੰ ਆਪਣੇ ਭਰਾ ਦੀ ਮੌਤ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ। ਥਾਣਾ ਕੈਂਟ ਦੀ ਪੁਲਿਸ ਨੇ ਲਾਸ਼ ਨੂੰ ਮੋਰਚਰੀ 'ਚ ਰਖਵਾ ਦਿੱਤਾ ਹੈ, ਜਿੱਥੇ ਜੱਜ ਦੀ ਨਿਗਰਾਨੀ 'ਚ ਮ੍ਰਿਤਕ ਦਾ ਪੋਸਟਮਾਰਟਮ ਕੀਤਾ ਜਾਵੇਗਾ। ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਦੱਸ ਦਈਏ ਕਿ ਜੇਲ੍ਹ 'ਚ ਬੰਦ ਸੁੱਖਾ ਰਾਮ ਕਰੀਬ 60 ਵਾਰ ਖੂਨਦਾਨ ਕਰ ਚੁੱਕਿਆ ਹੈ, ਜਿਸ ਦੇ ਲਈ ਉਸ ਨੂੰ ਹਾਲ ਹੀ 'ਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਸਟੇਟ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਉਧਰ ਨਵਾਂ ਸ਼ਹਿਰ 'ਚ ਪੁਲਿਸ ਨੇ ਇੱਕ ਪਤੀ ਪਤਨੀ ਅਤੇ ਦਿਓਰ ਤੇ ਆਧਾਰਿਤ ਲੁੱਟ-ਖੋਹ ਗੈਂਗ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਜਾਣਕਾਰੀ ਦਿੰਦਿਆਂ ਖੁਲਾਸਾ ਕੀਤਾ ਹੈ ਕਿ ਇਹ ਗੈਂਗ ਨਵਾਂ ਸ਼ਹਿਰ ਅਤੇ ਗੜ੍ਹਸ਼ੰਕਰ ਵਿੱਚ ਸਰਗਰਮ ਸੀ। ਇਹ ਗੈਂਗ ਰਾਹਗੀਰਾਂ, ਖਾਸ ਕਰਕੇ ਮਹਿਲਾਵਾਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦੇ ਨੇ। ਇਸ ਲੜੀ ਵਜੋਂ ਇਸ ਗੈਂਗ ਨੇ ਰਾਹੋਂ ਤੇ ਆ ਰਹੀ ਇੱਕ ਮਹਿਲਾ ਨੂੰ ਬਾਈਕ ਸਵਾਰ ਵਿਅਕਤੀ ਨੂੰ ਧੱਕਾ ਮਾਰ ਕੇ ਹੇਠਾਂ ਸੁੱਟ ਦਿੱਤਾ ਅਤੇ ਉਸ ਦੇ ਕੰਨਾਂ ਵਿੱਚੋਂ ਸੋਨੇ ਦੀਆਂ ਬਾਲੀਆਂ ਖੋਹ ਕੇ ਫਰਾਰ ਹੋ ਗਏ। ਇਹਨਾਂ ਦੇ ਨਾਲ ਐਕਟਿਵਾ ਸਵਾਰ ਇੱਕ ਮਹਿਲਾ ਵੀ ਸੀ, ਜੋ ਦੂਜੇ ਬਾਈਕ ਸਵਾਰ ਕੋਲ ਖੜ੍ਹੀ ਰਹੀ। ਇਸ ਤਰ੍ਹਾਂ ਇਸ ਗੈਂਗ ਨੇ ਨਵਾਂ ਸ਼ਹਿਰ ਦੇ ਮਨਜੀਤ ਸਿੰਘ, ਜੋ ਆਪਣੀ ਪਤਨੀ ਤੇ ਬੇਟੀ ਦੇ ਨਾਲ ਬਾਜ਼ਾਰੋਂ ਸਮਾਨ ਖਰੀਦ ਕੇ ਪਰਤ ਰਹੇ ਸਨ, ਤਾਂ ਦੋ ਬਾਈਕ ਸਵਾਰਾਂ ਵਿੱਚੋਂ ਇੱਕ ਨੇ ਉਸ ਦੀ ਪਤਨੀ ਦੇ ਕੰਨਾਂ 'ਚੋਂ ਸੋਨੇ ਦੀਆਂ ਬਾਲੀਆਂ ਖੋਹ ਲਈਆਂ ਤੇ ਫਰਾਰ ਹੋ ਗਏ। ਪੁਲਿਸ ਨੇ ਪਿੰਡ ਚੂੜਪੁਰ ਦੇ ਬਲਜੀਤ ਸਿੰਘ, ਉਸ ਦੀ ਪਤਨੀ ਰੇਣੂ ਬਾਲਾ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਬਲਜੀਤ ਸਿੰਘ ਦੇ ਛੋਟੇ ਭਰਾ ਚਰਨਜੀਤ ਨੂੰ ਕਾਬੂ ਕਰਨ ਲਈ ਪੁਲਿਸ ਭਾਲ ਕਰ ਰਹੀ ਹੈ।
24 ਤਰੀਕ ਔਰ 25 ਤਰੀਕ ਨੂੰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਕਿ ਇੱਕ ਜਾ ਰਹੀ ਸੀਗੀ, ਉਹਦੇ ਕੋਲੋਂ ਬਾਲੀ ਖੋਹੀ ਸੀ ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇੱਥੋਂ ਜਿਹੜੀ ਸੀਗੀ ਇੱਕ ਬਾਲੀ ਖੋਹੀ ਗਈ ਸੀਗੀ ਬਰਨਾਲਾ ਪਿੰਡ ਤੋਂ ਜਿਹੜੀ ਜਾ ਰਹੇ ਸੀਗੇ ਘਰ ਨੂੰ, ਉਹਨਾਂ ਕੋਲੋਂ ਸਿਟੀ ਥਾਣੇ ਦੇ ਵਿੱਚ। ਇਸ ਤੋਂ ਇਲਾਵਾ ਸਤਿਗੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਖੋਹਣ ਦੀ। ਸੋ ਇਹ ਜਿਹੜੀਆਂ ਦੋ ਵਾਰਦਾਤਾਂ ਸੀਗੀਆਂ, ਇਹਦੇ ਚ ਮੁਕੱਦਮਾ ਦਰਜ ਸੀਗਾ ਥਾਣਾ ਰਾਹੋਂ 'ਚ ਔਰ ਸਿਟੀ ਨਵਾਂ ਸ਼ਹਿਰ 'ਚ। ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਐਸਐਚਓ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ, ਜਿਨ੍ਹਾਂ ਦੀ ਪਹਿਲਾਂ ਸ਼ਨਾਖਤ ਨਹੀਂ ਸੀ, ਉਹਨਾਂ ਦੀ ਸ਼ਨਾਖਤ ਕੀਤੀ, ਜਿਹੜੇ ਪਿੰਡ ਚੂੜਪੁਰ ਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ, ਪਤੀ, ਪਤਨੀ ਐਂਡ ਦਿਓਰ। ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਣੂ ਬਾਲਾ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਵਾਰਦਾਤਾਂ 'ਚ ਵਰਤੀ ਗਈ ਐਕਟਿਵਾ, ਮੋਟਰਸਾਈਕਲ ਤੇ ਖੋਹੀ ਹੋਈ ਜਿਹੜੀ ਬਾਲੀ ਹੈ, ਉਹ ਬਰਾਮਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ, ਉਹਦਾ ਨਾਂ ਚਰਨਜੀਤ ਹੈਗਾ, ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ, ਉਹ ਜਿਹੜਾ ਫਰਾਰ ਚੱਲਿਆ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਉਸ ਵੇਲੇ ਹੰਗਾਮਾ ਖੜ੍ਹਾ ਹੋ ਗਿਆ ਜਦ ਈ ਕੈਟਰਿੰਗ ਤਹਿਤ ਟ੍ਰੇਨ 'ਚ ਖਾਣਾ ਦੇਣ ਗਏ ਨੌਜਵਾਨ ਦੇ ਨਾਲ ਕੁੱਟਮਾਰ ਹੋਈ। ਯੁਵਕ ਨੇ ਇਲਜ਼ਾਮ ਲਗਾਏ ਨੇ ਕਿ ਟ੍ਰੇਨ ਅੰਦਰ ਰੇਲਵੇ ਦੇ ਦੋ ਮੁਲਾਜ਼ਮਾਂ ਨੇ ਉਸ ਨਾਲ ਜੰਮ ਕੇ ਕੁੱਟਮਾਰ ਕੀਤੀ। ਈ ਕੈਟਰਿੰਗ ਦੇ ਠੇਕੇਦਾਰ ਨੇ ਵਾਰਦਾਤ ਦੀ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਮਿਥਲੇਸ਼ ਕੁਮਾਰ ਨਾਂ ਦਾ ਨੌਜਵਾਨ ਉਸ ਦੇ ਕੋਲ ਕੰਮ ਕਰਦਾ ਹੈ। ਉਸ ਨੂੰ ਟ੍ਰੇਨ ਅੰਦਰ ਖਾਣਾ ਦੇਣ ਲਈ ਭੇਜਿਆ ਸੀ, ਜਿੱਥੇ ਕਿਸੇ ਗੱਲ ਤੇ ਨਾਰਾਜ਼ ਹੋ ਕੇ ਰੇਲਵੇ ਦੇ ਦੋ ਮੁਲਾਜ਼ਮਾਂ ਨੇ ਮਿਥਲੇਸ਼ ਦੇ ਨਾਲ ਕੁੱਟਮਾਰ ਕੀਤੀ। ਪੀੜਤ ਨੂੰ ਜ਼ਖਮੀ ਹਾਲਤ 'ਚ ਹਸਪਤਾਲ 'ਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਇਸ ਵਿਚਾਲੇ ਜੀਆਰਪੀ ਪੁਲਿਸ ਨੇ ਕਿਹਾ ਹੈ ਕਿ ਜੇਕਰ ਉਹਨਾਂ ਦੇ ਕੋਲ ਅਜਿਹੀ ਸ਼ਿਕਾਇਤ ਆਏਗੀ ਤਾਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜ਼ਰੂਰ ਕਰਨਗੇ।
हमारा हुआ क्या, हमारा ई कैटरिंग का ऑर्डर था, तो ई कैटरिंग के खाना लेके गया था लड़का हमारा।
क्या नाम उसका?
उसका नाम मिथिलेश कुमार था। तो मैंने जल्दी जल्दी में भेज दिया था उसको, मैं कहा जा दे आ खाना। तो खाना जब लेके गया वो गाड़ी में, तो दीपू सिंह तोमर और दीपू सिंह तोमर के सारा स्टाफ गाड़ी का, चाहे दो जने हो या पांच जने हो, मिलके उसको पहले बहुत पीटा। फिर बाद में हमको खबर मिला। हमको खबर मिलने के बाद जब हमको खबर मिला तो फिर हम एक लड़का के साथ में हम लेके गए कि देखें कि क्या है पोजीशन, क्या किया है, क्यों लड़ाई किया है। मौके पर पहुँचे तो देखे कि दीपू सिंह के भी स्टाफ गाड़ी के था जो 10 से 15 या 20 जो भी था, सारा स्टाफ वहाँ मौजूद था। उसके बाद हम गए तो हमारे तू तड़ाका हुआ, हमको कॉलर पकड़ लिया उसने पहले। कॉलर पकड़ने के बाद फिर हाथापाई हुआ दोनों का।
ਅੱਜ ਤਕਰੀਬਨ ਕੋਈ 4, 3:45 ਦੇ ਕਰੀਬ ਮੈਨੂੰ ਸਾਡੇ ਪ੍ਰਵਾਸੀ ਭਾਈਚਾਰੇ 'ਚ ਨੇ ਦਲੀਪ ਯਾਦਵ ਜੀ ਦਾ ਮੈਨੂੰ ਫੋਨ ਆਇਆ ਕਿ ਪੰਮਾ ਜੀ, ਸਾਡਾ ਸਟਾਫ ਜਿਹੜਾ ਵਾ ਕੋਈ ਉੱਥੇ ਟ੍ਰੇਨ ਆ, ਉਹਦੇ ਵਿੱਚ ਕੋਈ ਇਹਨਾਂ ਨੂੰ ਕੋਈ ਰੋਟੀ ਦਾ ਆਰਡਰ ਹੈ, ਕਿਉਂਕਿ ਆਲਰੇਡੀ ਇਹਨਾਂ ਕੋਲ ਕੈਟਰਿੰਗ ਹੈ ਸਟੇਸ਼ਨ ਦੀ। ਉੱਥੇ ਜਦੋਂ ਇਹ ਆਪਣੇ ਕੋਈ ਆਰਡਰ ਸੀਗਾ ਰੋਟੀ ਦਾ, ਉੱਥੇ ਇਹਨਾਂ ਦੇ ਸਟਾਫ ਦਾ ਇੱਕ ਬੱਚਾ ਹੈ ਮਤਲੇਸ਼ ਕੁਮਾਰ, ਇਹ ਉੱਥੇ ਖਾਣਾ ਦੇਣ ਗਿਆ ਤੇ ਉਸ ਦੌਰਾਨ ਕੋਈ ਉਸ ਟ੍ਰੇਨ ਦਾ ਜਿਹੜਾ ਮੈਨੇਜਰ ਆ ਦੀਪੂ ਸਿੰਘ, ਤੇ ਉਹਦੇ ਨੇ ਉਹਦੇ ਸਾਥੀਆਂ ਨੇ ਇਹਨਾਂ ਦੇ ਬੜਾ ਹਮਲਾ ਕੀਤਾ ਜ਼ਬਰਦਸਤ। ਜਦੋਂ ਮੈਂ ਗਿਆ, ਪਰ ਮੈਂ ਜਾਂਦਿਆਂ ਨੂੰ ਦੇਖਿਆ ਕਿ ਜਿਹੜਾ ਮਤਲੇਸ਼ ਕੁਮਾਰ ਦੀ ਹਾਲਤ ਬਹੁਤ ਕੰਡੀਸ਼ਨ ਸੀਰੀਅਸ ਸੀਗੀ। ਉਸ ਤੋਂ ਬਾਅਦ ਜਦੋਂ ਮੈਂ ਇੱਕ ਰਵੱਈਆ ਦੇਖਿਆ, ਜਦੋਂ ਆਪਾਂ ਉੱਥੇ ਥਾਣੇ ਵੀ ਗਏ ਆ ਤੇ ਪੁਲਿਸ ਦਾ ਰਵੱਈਆ ਵੀ ਜਿਹੜਾ ਉਹ ਵਨ ਸਾਈਡ ਸੀਗਾ, ਉਹ ਕੋਈ ਇਹਦੀ ਧਿਆਨ ਨਹੀਂ ਸੀ ਦੇ ਰਹੇ। ਫਿਰ ਮੇਰੇ ਜਾਣ ਤੋਂ ਬਾਅਦ ਮੈਂ ਆਖਿਆ ਜੀ ਇਹਦੀ ਡਾਕਟਰ ਤੋਂ ਤੈਨੂੰ ਆਪਾਂ ਇਲਾਜ ਵਾਸਤੇ ਲੈ ਕੇ ਜਾਈਏ।
ਕਿਹੜੇ ਥਾਣੇ ਦੇ?
ਇਹ ਥਾਣਾ ਜੀ ਰੇਲਵੇ ਦਾ ਹੈ, GRP ਥਾਣਾ ਹੈ। ਉੱਥੇ ਬਲਵਿੰਦਰ ਸਿੰਘ ਜੀ ਹੈਗੇ ਸੀਗੇ ਤੇ ਉਹਨਾਂ ਕੋਲ ਫਿਰ ਮੁੜ ਕੇ ਡਾਕਟਰ ਲੈ ਕੇ, ਕਿਉਂਕਿ ਸਾਡੇ ਪ੍ਰਵਾਸੀ ਭਰਾ ਨੇ ਪੰਜਾਬ 'ਚ ਔਰ ਸਾਡਾ ਫਰਜ਼ ਬਣਦਾ ਅਗਰ ਕੋਈ ਪ੍ਰਵਾਸੀ ਨਾਲ ਧੱਕਾ ਕਰਦਾ ਆਪਾਂ ਉਹਦਾ ਸਾਥ ਦਈਏ। ਔਰ ਉਸ ਦੌਰਾਨ ਮੈਂ ਔਰ ਮੇਰੇ ਨਾਲ ਸਾਡੇ ਰਿੱਪੀ ਭਾਜੀ ਨੇ, ਫਿਰ ਅਸੀਂ ਇਹਨਾਂ ਦੇ ਨਾਲ ਇੱਥੇ ਅੱਜ ਹਸਪੀਟਲ ਵੀ ਆਏ ਹਾਂ।
ਤੇ ਕਾਹਦੇ ਨਾਲ ਹਮਲਾ ਕੀਤਾ ਗਿਆ ਉਹਨਾਂ ਨੇ?
ਇਹਨਾਂ ਦੇ ਦੱਸਣ ਅਨੁਸਾਰ ਔਰ ਜੋ ਮੈਂ ਥਾਣੇ 'ਚ ਵੇਖਿਆ, ਉੱਥੇ ਇੱਕ ਸਟਿੱਕ ਪਈ ਸੀਗੀ ਲੋਹੇ ਦੀ, ਇੱਕ ਉੱਥੇ ਲੋਹੇ ਦਾ ਵਿੱਚ ਝੱਬਲ ਟਾਈਪ ਸਮਾਨ ਪਿਆ ਸੀ ਔਰ ਪੁਲਿਸ ਦਾ ਕਹਿਣਾ ਸੀ ਕਿ ਇਹ ਸਮਾਨ ਇਹਨਾਂ ਦਾ ਵਾ।
ਛੱਤੀਸਗੜ੍ਹ ਐਕਸਪ੍ਰੈਸ ਦਾ ਜਿਹੜਾ ਸੁਪਰਡੈਂਟ ਸੀਗਾ, ਉਹ ਆਪਣੀ ਗੱਡੀ 'ਚ ਸਮਾਨ ਲੋਡ ਕਰ ਰਿਹਾ ਸੀਗਾ। ਜਿਹੜਾ ਦਲੀਪ ਕੁਮਾਰ ਆ, ਇਹਦਾ ਕਰਿੰਦਾ ਗੱਡੀ 'ਚ ਵੜ ਕੇ ਸਮੋਸੇ ਵੇਚ ਰਿਹਾ ਸੀਗਾ। ਜਿਹੜੇ ਸਮੋਸੇ ਜਿਹੜੇ ਵੇਚਣੇ ਇਹਨੂੰ ਗੱਡੀ ਵਿੱਚ ਅਲਾਉਡ ਨਹੀਂ ਹੈ। ਜਿਹੜਾ ਸੁਪਰਵਾਈਜ਼ਰ ਦੇ ਮਨ੍ਹਾ ਕਰਨ 'ਤੇ ਇਹਨੇ ਆਪਣੇ ਕਰਮਚਾਰੀ ਪੰਜ ਛੇ ਕਰਮਚਾਰੀ ਬੁਲਾ ਕੇ ਤੇ ਉਹ ਸੁਪਰਡੈਂਟ ਤੇ ਇਹਨੇ ਨਾਲ ਕੁੱਟਮਾਰ ਕੀਤੀ ਆ ਤੇ ਜਿਹੜਾ ਉਹਦਾ ਅਸੀਂ ਡਾਬਟ ਕੱਟ ਕੇ ਦੇ ਦਿੱਤਾ, ਉਹਦਾ ਰਿਜ਼ਲਟ ਨਹੀਂ ਆਇਆ। ਜਦੋਂ ਰਿਜ਼ਲਟ ਆਏਗਾ, ਜੋ ਵੀ ਇਹਦੇ ਬਰਖਲਾਫ ਕਾਨੂੰਨੀ ਕਾਰਵਾਈ ਬਣਦੀ ਹੈ, ਉਹਦੇ ਬਰਖਲਾਫ ਕੀਤੀ ਜਾਏਗੀ।
ਕੋਈ ਝਗੜਾ ਕਾਰਨ ਕੀ ਦੱਸਿਆ ਉਹਨਾਂ ਨੇ, ਕੀ ਝਗੜਾ?
ਝਗੜਾ ਕਾਰਨ ਇਹ ਹੈ ਵੀ ਇਹ ਜਿਹੜੀ ਗੱਡੀ ਦੇ ਵਿੱਚ ਨਾ ਪਰਮਿਸ਼ਨ ਹੈ ਵੀ ਸਮੋਸੇ ਨਹੀਂ ਵੇਚ ਸਕਦਾ, ਇਹਨੂੰ ਬਾਹਰ ਦੀ ਪਰਮਿਸ਼ਨ ਹੈ ਪਲੇਟਫਾਰਮ ਦੀ ਵੀ ਤੂੰ ਚਾਹ ਵੇਚ ਸਕਦਾ ਜਾਂ ਸਮੋਸੇ ਵੇਚ ਸਕਦਾ, ਗੱਡੀ ਦੇ ਵਿੱਚ ਅਲਾਉਡ ਨਹੀਂ ਹੈ। ਉਹਨੇ ਇਸ ਕਰਕੇ ਮਨ੍ਹਾ ਕੀਤਾ ਵੀ ਤੈਨੂੰ ਗੱਡੀ ਵਿੱਚ ਨਹੀਂ ਅਥਾਰਟੀ ਹੈਗੀ, ਤੂੰ ਸਾਡੀ ਗੱਡੀ 'ਚ ਕਿਉਂ ਸਮੋਸੇ ਵੇਚ ਰਿਹਾ? ਤੇ ਇਹਨੇ ਉਸ ਰੋਕਣ ਤੋਂ ਬਜਾਏ ਆਪਣੇ ਬੰਦੇ ਜਿਹੜੇ ਪੰਜ ਛੇ ਬੁਲਾ ਕੇ ਤੇ ਉਸ ਨਾਲ ਕੁੱਟਮਾਰ ਕੀਤੀ ਆ, ਜਿਹਦਾ ਅਜੇ ਰਿਜ਼ਲਟ ਨਹੀਂ ਆਇਆ। ਜਦੋਂ ਰਿਜ਼ਲਟ ਆ ਗਿਆ, ਨਾਲ ਹੀ ਇਹਦੇ ਖਿਲਾਫ ਜੋ ਵੀ ਕਾਨੂੰਨੀ। CCTV ਹੈ ਜੀ, CCTV ਜਿਹੜਾ ਇਹ ਪੰਜ ਛੇ ਬੰਦੇ ਬੁਲਾਏ ਆ ਤੇ ਉਹ ਬੰਦੇ ਦੇ ਜਿਹੜਾ ਸੁਪਰਡੈਂਟ ਹੈ, ਉਹਦੀ ਇਹ ਕੁੱਟਮਾਰ ਕਰ ਰਹੇ ਨੇ।
ਸਰਹੰਦ ਮੰਡੀ ਗੋਬਿੰਦਗੜ੍ਹ GT road ਤੇ ਰਿਮਟ ਕਾਲਜ ਨੇੜੇ ਉਸ ਸਮੇਂ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਦੋਂ ਇੱਕ ਕਾਰ ਅਤੇ ਮੋਟਰਸਾਈਕਲ ਵਿਚਾਲੇ ਆਹਮੋ ਸਾਹਮਣੇ ਟੱਕਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਹੀ ਮੋਟਰਸਾਈਕਲ ਸਵਾਰ 19 ਸਾਲਾ ਨੌਜਵਾਨ ਅਰਜਨ ਵਾਸੀ ਮੰਡੀ ਗੋਬਿੰਦਗੜ੍ਹ ਦੀ ਮੌਤ ਹੋ ਗਈ, ਜਦਕਿ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਰਹੰਦ ਦੇ ਇੰਚਾਰਜ ਪਵਨ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਦੇ ਪਿਤਾ ਕਾਲਾ ਸਿੰਘ ਦੇ ਬਿਆਨਾਂ ਤੇ ਪੁਲਿਸ ਨੇ ਅਣਪਛਾਤੇ ਕਾਰ ਚਾਲਕ ਵਿਰੁੱਧ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਿਮਟ ਯੂਨੀਵਰਸਿਟੀ ਕੋਲ ਇੱਕ ਹਾਦਸਾ ਹੋਇਆ ਜੀ। ਉਹਦੇ ਵਿੱਚ ਇੱਕ 19 ਸਾਲਾ ਨੌਜਵਾਨ ਸੀਗਾ ਅਰਜੁਨ, ਉਹਦੀ ਮੌਤ ਹੋ ਗਈ ਸੀ ਤੇ ਉਹਦੇ ਫਾਦਰ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰਕੇ ਅਰਜੁਨ ਦੀ ਲਾਸ਼ ਦਾ ਜਿਹੜਾ ਪੋਸਟਮਾਰਟਮ ਕਰਾ ਕੇ ਉਹਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਲਾਸ਼।
ਕਿੱਦਾਂ ਹੋਇਆ ਹਾਦਸਾ, ਪਤਾ ਲੱਗਿਆ?
ਇਹ ਜੀ ਮੁੰਡਾ ਜਿਹੜਾ ਅਰਜੁਨ ਸੀਗਾ, ਇਹ ਮੰਡੀ ਗੋਬਿੰਦਗੜ੍ਹ ਤੋਂ ਸਰਹੰਦ ਵੱਲ ਨੂੰ ਕੋਈ ਕੰਮ ਆ ਰਿਹਾ ਸੀਗਾ ਤੇ ਜਦੋਂ ਵੀ ਉਹ ਰਿਮਟ ਯੂਨੀਵਰਸਿਟੀ ਕੋਲ ਪਹੁੰਚਿਆ ਤਾਂ ਉੱਥੇ ਉਹਦਾ ਹਾਦਸਾ ਹੋਇਆ, ਇੱਕ ਅਨਨੋਨ ਵਹੀਕਲ ਦੇ ਨਾਲ ਐਕਸੀਡੈਂਟ ਹੋਇਆ।
ਕਿਹਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਤੇ ਅਨਨੋਨ ਵਹੀਕਲ ਦੇ ਖਿਲਾਫ ਤੇ ਅਨਨੋਨ ਵਹੀਕਲ ਦੇ ਡਰਾਈਵਰ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਹੁਣ ਉਹਦੀ ਅਨਨੋਨ ਡਰਾਈਵਰ ਦੀ ਤੇ ਵਹੀਕਲ ਦੀ ਭਾਲ ਜਾਰੀ ਹੈ ਤੇ ਜਲਦ ਤੋਂ ਜਲਦ ਇਹਨੂੰ ਅਰੈਸਟ ਕਰ ਲਿਆ ਜਾਵੇਗਾ।
ਜ਼ਿਲ੍ਹਾ ਪਟਿਆਲਾ ਦੀ ਤਹਿਸੀਲ ਨਾਭਾ ਵਿਖੇ ਕੋਤਵਾਲੀ ਪੁਲਿਸ ਨੂੰ ਇੱਕ ਨਾਕਾਬੰਦੀ ਦੌਰਾਨ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਨੇ ਗੈਂਗਵਾਰ ਦੇ 4 ਮੈਂਬਰਾਂ ਨੂੰ 900 ਨਸ਼ੀਲੀਆਂ ਗੋਲੀਆਂ, ਇੱਕ ਪਿਸਤੌਲ, 4 ਦਾਤਰ ਤੇ 2 ਚਾਕੂਆਂ ਸਮੇਤ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਮਨਦੀਪ ਕੌਰ ਨੇ ਦੱਸਿਆ ਕਿ ਉਹਨਾਂ ਚਾਰੇ ਮੁਲਜ਼ਮਾਂ ਤੇ ਪਹਿਲਾਂ ਹੀ ਕਰੀਬ 5-5 ਮਾਮਲੇ ਦਰਜ ਨੇ। ਉਹਨਾਂ ਦੱਸਿਆ ਕਿ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ ਚੀਮਾ ਵੱਲੋਂ ਬੱਸ ਸਟੈਂਡ ਨੇੜੇ ਨਾਕਾ ਲਗਾਇਆ ਹੋਇਆ ਸੀ, ਜਿਸ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ। ਹੁਣ ਇਹਨਾਂ ਮੁਲਜ਼ਮਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹ ਪਤਾ ਲਗਾਇਆ ਜਾਵੇਗਾ ਕਿ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਵਿੱਚ ਸਨ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀਆਂ ਦਿਸ਼ਾ ਦੇ ਹੇਠ ਅਸੀਂ 26 ਤਰੀਕ ਨੂੰ ਇੱਕ ਗਸ਼ਤ ਲਗਾਈ ਹੋਈ ਸੀ, ਤਾਂ ਬੱਸ ਸਟੈਂਡ ਦੇ ਕੋਲ ਅਸੀਂ ਗਸ਼ਤ ਨਾਕਾ ਲਗਾਇਆ ਹੋਇਆ ਸੀ। ਉਸ ਦੇ ਦੌਰਾਨ ਲਵਪ੍ਰੀਤ ਸਿੰਘ ਉਰਫ ਭਾਊ, ਜਿਹਦੀ ਅਸੀਂ ਅਰੈਸਟ ਪਾਈ ਆ, ਤੇ ਇਹ ਚਾਰ, ਟੋਟਲ 5 ਜਾਣੇ ਸੀ। ਮੌਕੇ ਤੋਂ ਜਿਹੜੇ ਇੱਕ ਜਣਾ ਸੀ ਜਿਹੜਾ ਉਹ ਉੱਥੋਂ ਫਰਾਰ ਹੋ ਗਿਆ ਮੌਕੇ ਤੋਂ। ਐਕਚੁਅਲੀ ਹਨੇਰਾ ਸੀ, ਹਨੇਰੇ ਦਾ ਫਾਇਦਾ ਚੱਕਦਾ ਹੋਇਆ ਉੱਥੋਂ ਫਰਾਰ ਹੋ ਗਿਆ। ਚਾਰ ਜਾਣੇ ਅਸੀਂ ਰਾਉਂਡ ਅਪ ਕੀਤੇ ਔਰ ਚਾਰਾਂ ਦੀ ਅਰੈਸਟ ਪਾ ਚੁੱਕੇ ਹਾਂ ਜੀ। ਔਰ ਚਾਰਾਂ ਦੇ ਉੱਪਰ ਜਿਹੜੇ ਪਹਿਲਾਂ ਸੀ ਮੁਕੱਦਮੇ ਆ, ਜਿਹੜਾ ਲਵਪ੍ਰੀਤ ਸਿੰਘ ਉਰਫ ਲਵਲੀ ਆ, ਉਹਦੇ ਉੱਪਰ 5 ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਪੰਜਾਂ ਦੇ ਵਿੱਚੋਂ ਇਹਦੇ ਲਵਲੀ ਆ, ਇਹਦੇ ਉੱਪਰ 323 ਦਾ ਹੈਗਾ ਆ, 308 ਦਾ ਮੁਕੱਦਮਾ ਹੈਗਾ ਆ, 302, 307 ਦਾ ਮੁਕੱਦਮਾ ਆ। ਇੱਕ ਜਿਹੜਾ 307 ਦਾ ਮੁਕੱਦਮਾ, 302 ਦਾ ਮੁਕੱਦਮਾ, ਇਹ ਸੰਗਰੂਰ ਦੇ ਵਿੱਚ ਇਹਨੇ ਵਾਰਦਾਤ ਕੀਤੀ ਸੀ ਤੇ ਉੱਥੇ ਮੁਕੱਦਮਾ ਦਰਜ ਹੋਇਆ ਸੀ। ਤੇ ਇਹ 10/6/2025 ਨੂੰ ਬੇਲ ਤੇ ਹੀ ਬਾਹਰ ਆਇਆ ਸੀ। ਉਸ ਤੋਂ ਬਾਅਦ ਇਹਨੇ ਜਿਹੜਾ ਸੀ ਗਸ਼ਤ ਲਗਾਈ ਹੋਈ ਸੀ, ਉਹਦੇ ਉੱਪਰ ਇਹਨੂੰ ਰਾਉਂਡ ਅਪ ਕੀਤਾ ਜੀ।
ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦਾ ਸਰਕਾਰੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਵੱਡੀ ਗਿਣਤੀ 'ਚ ਆਪ ਆਗੂਆਂ ਤੋਂ ਇਲਾਵਾ ਹੋਰ ਵੱਖ-ਵੱਖ ਪਾਰਟੀਆਂ ਦੇ ਸਿਆਸੀ, ਸਮਾਜਿਕ ਅਤੇ ਧਾਰਮਿਕ ਆਗੂਆਂ ਨੇ ਸ਼ਮੂਲੀਅਤ ਕੀਤੀ। ਅੰਤਿਮ ਸੰਸਕਾਰ ਤੋਂ ਪਹਿਲਾਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਇੱਕ ਕਾਫਲੇ ਦੇ ਰੂਪ 'ਚ ਸ਼ਮਸ਼ਾਨ ਘਾਟ ਵਿਖੇ ਲਿਜਾਇਆ ਗਿਆ, ਜਿੱਥੇ ਪੂਰੀ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਅਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਆਖਿਆ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਪਰਿਵਾਰ ਅਤੇ ਪਾਰਟੀ ਦੇ ਲਈ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਐਮਐਲਏ ਸਨ ਤਰਨਤਾਰਨ ਤੋਂ ਔਰ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ, ਬਹੁਤ ਵਧੀਆ ਨੇਕ ਇਨਸਾਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ, ਬੜੀ ਪੋਜ਼ਿਟਿਵ ਸੋਚ ਵਾਲੇ ਸਾਥੀ ਸੀ। ਸੋ ਬੜੀ ਨਾਮੁਰਾਦ ਬਿਮਾਰੀ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਗਏ।
ਬਹੁਤ ਮੰਦਭਾਗਾ ਜੀ, ਬੜਾ ਮਨ ਨੂੰ ਦੁੱਖ ਹੋਇਆ। ਸਾਡੇ ਵੱਡੇ ਭਰਾ, ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਐਮਐਲਏ ਸਾਹਿਬ, ਉਹ ਲੰਬੀ ਬਿਮਾਰੀ ਤੋਂ ਬਾਅਦ ਚਲਾਣਾ ਕਰਕੇ ਆਪਾਂ ਸਾਰਿਆਂ ਨੂੰ ਗਏ।
ਥੱਲੇ ਕਰ ਆਈਡੀਆ। ਉਹ ਯਾਰ ਆਈਡੀਆ ਲਗਾਉਣਾ ਤੂੰ।
ਲੰਬਾ ਸਮਾਂ ਉਹਨਾਂ ਦੇ ਜਾਣ ਦਾ ਘਾਟਾ ਜਿਹੜਾ ਉਹ ਇਕੱਲਾ ਪਰਿਵਾਰ ਹੀ ਨਹੀਂ ਜਾਂ ਉਹਨਾਂ ਦਾ ਹਲਕਾ ਹੀ ਨਹੀਂ, ਅਸੀਂ ਸਾਰੇ ਮਹਿਸੂਸ ਕਰਾਂਗੇ, ਕਿਉਂਕਿ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਲੰਬਾ ਸਮਾਂ ਉਹ ਸਾਡੇ ਨਾਲ ਪਾਰਟੀ ਦੇ ਵਿੱਚ ਵੀ, ਸਰਕਾਰ ਦੇ ਵਿੱਚ ਵੀ।
ਮਜੀਦ ਮੜਾ ਮੇਰਾ ਮਜੀਦ ਅੱਗੇ ਦੀ ਡਿੱਗੀ ਫੜੀ ਯਾਰ। ਉਹ ਯਾਰ ਮਜੀਦ ਕੀ ਹੱਥ ਮਾਰੀ ਜਾਂਦਾ ਯਾਰ। ਚੁੱਪ ਕਰ ਜਾ, ਚੁੱਪ ਕਰ ਜਾ।
ਬੇਵਕਤੀ ਮੌਤ ਹੋਈ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ। ਬੜੇ ਨੇਕ ਤੇ ਇਮਾਨਦਾਰ ਇਨਸਾਨ ਸਨ। ਪਹਿਲਾਂ ਇਹਨਾਂ ਨੇ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ ਤੇ ਹੁਣ 2022 ਵਾਲੀ ਵਿਧਾਨ ਸਭਾ ਦੇ ਵਿੱਚ ਤਰਨਤਾਰਨ ਤੋਂ ਐਮਐਲਏ ਬਣ ਕੇ ਬੜੀ ਵਧੀਆ ਚੰਗੇ ਢੰਗ ਨਾਲ ਲੋਕਾਂ ਦੀਆਂ ਸੇਵਾਵਾਂ ਕਰਦੇ ਰਹੇ। ਅੱਜ ਸੰਸਕਾਰ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ। ਜਿਹੜੀ ਇਹਨਾਂ ਦੀ ਮੌਤ ਹੋਈ, ਉਹਦੇ ਨਾਲ ਪਰਿਵਾਰ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ।
MeraSheharMeriKhabar ਦੇ ਇਸ ਬੁਲੇਟਿਨ ਦੇ ਅੱਜ ਦੇ ਸਫ਼ਰ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ। ਕੱਲ੍ਹ ਫਿਰ ਅਸੀਂ ਤੁਹਾਡੇ ਲਈ ਤੁਹਾਡੇ ਹੀ ਸ਼ਹਿਰ ਦੀਆਂ ਚੋਣਵੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਾਜ਼ਾ ਤੇ ਰੋਚਕ ਖਬਰਾਂ ਦੇ ਲਈ ਤੁਸੀਂ ਸਾਡੇ YouTube, Facebook ਤੇ INSTAGRAM channel ਨੂੰ Subscribe, follow ਤੇ ਲਾਈਕ ਵੀ ਕਰ ਸਕਦੇ ਹੋ। ਸਾਨੂੰ ਤੁਹਾਡੇ ਸੁਝਾਵਾਂ ਦਾ ਹਮੇਸ਼ਾ ਇੰਤਜ਼ਾਰ ਰਹਿੰਦਾ ਹੈ। ਤੁਸੀਂ ਸਾਨੂੰ ਆਪਣੇ ਸੁਝਾਅ ਤੇ ਵਿਚਾਰ ਸਾਡੀ Gmail ID www.fieldhamdardtv@gmail.com ਤੇ ਜ਼ਰੂਰ ਲਿਖ ਕੇ ਭੇਜੋ। ਤੁਸੀਂ ਵਧੇਰੇ ਖਬਰਾਂ ਲਈ ਸਾਡੀ WEBSITE www.hamdardmediagroup.com ਦੇ ਉੱਤੇ ਵੀ ਹੋਰ ਖਬਰਾਂ ਦੇਖ ਸਕਦੇ ਹੋ। ਕੱਲ੍ਹ ਫਿਰ ਤੁਹਾਡੇ ਇਲਾਕੇ ਦੀਆਂ ਸੱਜਰੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।